ਪੰਜਾਬ ਸਰਕਾਰ ਵੱਲੋਂ ਜਾਰੀ Yudh Nashian Virudh ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਗਲੀ ਨੰਬਰ 1 ਧੋਬੀਆਣਾ ਬਸਤੀ ਦੇ ਵਿੱਚ ਪੁਲਿਸ ਮਦਦ ਦਿੱਤੀ ਗਈ ਹੈ, ਜਿਸ ਦੇ ਵਿੱਚ ਰਮਨਦੀਪ ਕੌਰ ਪੁੱਤਰੀ ਪੱਪੂ ਸਿੰਘ, ਜਿਸ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਗਿਆ ਸੀਗਾ, ਇਸ ਦਾ ਨਜਾਇਜ਼ ਕਬਜ਼ਾ ਹਟਾਉਣ ਲਈ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਬਠਿੰਡਾ ਪੁਲਿਸ ਨੇ ਮੌਕੇ ਤੇ ਪੁਲਿਸ ਮਦਦ ਦੇ ਕੇ ਇਹਦਾ ਨਜਾਇਜ਼ ਕਬਜ਼ਾ ਛੁਡਵਾਇਆ ਜਾ ਰਿਹਾ ਹੈ। ਇੱਥੇ ਦੱਸਣਯੋਗ ਹੋਊਗਾ ਕਿ ਜਿਹੜੀ ਇਹ ਰਮਨਦੀਪ ਕੌਰ ਹੈ, ਇਸ ਦੇ ਉੱਪਰ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਇਸ ਦੀ ਇੱਕ ਭੈਣ ਨੀਤੂ ਹੈਗੀ ਹੈ, ਪੁੱਤਰੀ ਪਤਨੀ ਬਲਵੀਰ ਸਿੰਘ, ਜਿਸ ਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਇਸ ਟਾਈਮ ਵੀ ਇਹ ਥਾਣਾ ਸਿਵਲ ਲਾਈਨ ਦੇ ਵਿੱਚ 20 ਗ੍ਰਾਮ ਹੈਰੋਇਨ ਦੇ ਮੁਕੱਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ। ਸੋ ਲਗਾਤਾਰ ਬਠਿੰਡਾ ਪੁਲਿਸ ਵੱਲੋਂ ਜੋ ਇਹ ਕਾਰਵਾਈ ਜਾਰੀ ਹੈ ਤੇ ਪਹਿਲਾਂ ਵੀ ਜਿਹੜਾ ਹੈਗਾ ਗਲੀ ਨੰਬਰ 1 ਧੋਬੀਆਣਾ ਬਸਤੀ ਦੇ ਵਿੱਚ ਅਸੀਂ ਤਿੰਨ ਦੇ ਕਰੀਬ ਜਿਹੜੇ ਹੈਗੇ ਘਰ ਹੈਗੇ ਆ ਨਜਾਇਜ਼ ਕਬਜ਼ੇ ਸੀ, ਉਹ ਢਵਾਏ ਗਏ ਨੇ ਤੇ ਕਿਉਂਕਿ ਇਹ ਹੌਟਸਪੌਟ ਬਣਾਇਆ ਗਿਆ ਸੀਗਾ ਤੇ ਸਾਡੀ ਜਿਹੜੀ ਇਹ ਕਾਰਵਾਈ ਲਗਾਤਾਰ ਜਾਰੀ ਰਹੂਗੀ। ਜਿਹੜੇ ਵੀ ਬੰਦੇ ਇਸ ਗਲਤ ਕੰਮ ਦੇ ਵਿੱਚ ਲੱਗੇ ਨੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਤੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਨਸ਼ਾ ਤਸਕਰੀ ਦੇ ਵਿੱਚੋਂ ਪੈਸਾ ਕਮਾ ਕੇ ਘਰ ਬਣਾਏ ਹੋਏ ਨੇ, ਉਹਨਾਂ ਦੇ ਘਰ ਜਿਹੜੇ ਹੈਗੇ ਨੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਢਾਏ ਜਾਣਗੇ ਤੇ ਮੌਕੇ ਤੇ ਪੁਲਿਸ ਵੱਲੋਂ ਮਦਦ ਦੇ ਕੇ ਜਿਹੜਾ ਹੈਗਾ ਕਾਰਵਾਈ ਮੁਕੰਮਲ ਕੀਤੀ ਜਾਵੇਗੀ।